Apna Punjab 24 News ਦੇਖ ਰਹੇ ਦਰਸ਼ਕਾਂ ਦਾ ਫੇਰ ਤੋਂ ਸਵਾਗਤ ਹੈ। ਅਸੀਂ ਅੱਜ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਕੇ, ਜਿੱਥੇ ਕਿ ਪਿਛਲੇ ਦਿਨੀਂ ਆਏ ਹੜ੍ਹ ਦੇ ਨਾਲ ਕਾਫੀ ਨੁਕਸਾਨ ਲੋਕਾਂ ਦਾ ਹੋਇਆ ਵਾ। ਅਸੀਂ ਅੱਜ ਖੜ੍ਹੇ ਹਾਂ ਇੱਕ ਗਰੀਬ ਪਰਿਵਾਰ ਦੇ ਘਰ, ਜਿਨ੍ਹਾਂ ਦਾ ਕਾਫੀ ਨੁਕਸਾਨ ਹੋਇਆ ਵਾ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਏ ਪਾਣੀ ਦੇ ਨਾਲ ਕੀ ਨੁਕਸਾਨ ਹੋਇਆ ਤੁਹਾਡਾ ਕਿੰਨਾ?
ਉਹ ਇਹਦੇ ਨਾਲ ਬਚਿਆ ਹੀ ਕੁਛ ਨਹੀਂ ਜੀ, ਆਹ ਕਮਰੇ ਢੱਠ ਗਏ ਆ ਤੁਹਾਡੇ ਸਾਹਮਣੇ, ਦੂਜਾ ਵੀ ਡਿੱਗਣ ਲੱਗਾ ਵਾ ਤੇ ਸਮਾਨ ਕੱਢਿਆ ਹੀ ਨਹੀਂ ਗਿਆ ਅੰਦਰੋਂ। ਪਾਣੀ ਤੇ ਯਕਦਮ ਆਉਂਦਾ, ਜਿੱਦਾਂ ਗੱਡੀਆਂ ਤੇ ਤੇਜ਼ ਭੱਜਦੀਆਂ, ਇਸ ਤਰ੍ਹਾਂ ਪਾਣੀ ਆ ਸਾਹਮਣੇ ਮਦਦ ਤੇ ਟੁੱਟ ਗਈ।
ਤੇ ਹੁਣ ਤੁਹਾਡਾ ਸਮਾਨ ਕਾਫੀ ਅੰਦਰ ਪਿਆ ਸੀਗਾ। ਤੇ ਮਤਲਬ ਤੁਹਾਨੂੰ ਵਾਰਨਿੰਗ ਪਹਿਲੋਂ ਦਿੱਤੀ ਨਹੀਂ ਗਈ ਵੀ ਜਾਂ ਤੁਸੀਂ ਨਿਕਲ ਜਾਓ ਚਾਹੇ?
ਉਹਨਾਂ ਰਾਤ ਕਿਹਾ ਸੀ BSF ਵਾਲਿਆਂ ਸਾਨੂੰ, ਕਹਿੰਦੇ ਵੀ ਮਿੱਟੀ ਪਾਓ। ਮੈਂ ਕਿਹਾ ਮੈਂ ਬੋਰੀ ਫੜ ਸਕਦਾ, ਮੇਰੇ ਕੋਲ ਟੱਬ ਨਹੀਂ ਵੱਜਣਾ ਕੋਈ। ਤੇ ਉਹ ਮੁੜ ਕੇ ਕੀਤਾ ਵੀ ਕਹਿੰਦੇ ਵੀ ਨਹੀਂ, ਜਦੋਂ ਵੇਖਿਆ ਵੀ ਪਾਣੀ ਦੀ ਨਹੀਂ ਵਾਹ ਗਈ, ਉਹ ਕਹਿੰਦੇ ਵੀ ਭੱਜ ਜਾਓ। ਉਹ ਅਸੀਂ ਅਜੇ ਪਿੰਡ ਪਹੁੰਚੇ ਹਾਂ ਤੇ ਇੱਥੋਂ ਟੁੱਟ ਗਈ ਤੇ ਯਕਦਮ ਹੀ ਸੁੱਟ ਗਿਆ ਪਾਣੀ। ਇੱਥੇ ਤੇ ਮੇਰੇ ਡੁੱਬ ਡੁੱਬ ਬਣੀ। ਮੈਂ ਤੇ ਉਹ ਉੱਥੇ ਵੀ ਚੜ੍ਹ ਕੇ ਨਾ, ਉਹ ਰਸੋਈ ਥਾਣੀ ਤੇ ਫੇਰ ਉਹ ਕੰਢੇ ਕੰਢੇ ਜਾ ਕੇ ਤੇ ਉਹ ਗੁਰਦੁਆਰੇ।
ਤੇ ਕੀ ਨੁਕਸਾਨ ਆਪਣੇ ਘਰ ਦਾ, ਕੀ ਨੁਕਸਾਨ?
ਰਿਹਾ ਹੀ ਕੋਈ ਨਹੀਂ ਜੀ, ਸਾਰਾ ਕੁਝ ਨਿਸ਼ਾਨ ਆ ਵੇਖ ਲਓ, ਭਾਵੇਂ ਉਹ ਬੋਲ ਮੇਰਾ ਆ ਜੇ ਪਿਆ, ਆਹ ਜੇ ਪਿੱਛੇ ਰਜਾਈਆਂ, ਉਹ ਜੇ ਮੰਜੀ ਤੇ ਪਾਈਆਂ, ਕੱਪੜੇ ਧੋ ਧੋ ਕੇ, ਉਧਰੋਂ ਮੀਂਹ ਨਹੀਂ ਹਟਦਾ, ਜਿੰਨੇ ਕੁ ਸੁੱਕਦੇ ਆ, ਓਨੇ ਕੁ ਫੇਰ ਭਿੱਜ ਜਾਂਦੇ ਜਿੰਨੇ।
ਤੇ ਫਿਰ ਹੁਣ
ਦੂਸਰਾ ਵੀ ਕਮਰਾ ਡਿੱਗਣ ਲੱਗਾ, ਪਾਟ ਗਿਆ ਸਾਰਾ ਹੀ। ਉੱਪਰਲੇ ਬੰਨੇ ਮੈਂ ਟੂਹਣੀਆਂ ਦੇ ਕੇ ਨਾ, ਤੇ ਉਹਨੂੰ ਖਿਲਾਰਿਆ ਵਾ ਵੀ ਖਲੋ ਜੇ ਤੇ ਸਮਾਨ ਕੱਢਿਆ ਜਾਏ, ਸਾਰਾ ਬੈੱਡ ਬੁੱਡ ਕੱਢਿਆ। ਗਿੱਲੇ ਕੱਪੜੇ ਭਾਰੇ ਬੜੇ ਸੀ, ਮੁੰਡੇ ਲਿਆ ਕੇ ਫਿਰ ਹੌਲੀ ਹੌਲੀ ਕੱਢ ਕੇ ਬਾਹਰ ਸੁੱਟੇ, ਉਹ ਸੁੱਕਣੇ ਪਾਏ, ਕੋ ਆਹ।
ਹੁਣ ਫਿਰ ਰਹਿਣ ਦਾ ਕਿਵੇਂ ਗੁਜ਼ਾਰਾ ਹੋਇਆ, ਖਾਣ ਪੀਣ ਦਾ ਕਿਵੇਂ ਗੁਜ਼ਾਰਾ ਤੁਹਾਡਾ ਹੋ ਰਿਹਾ?
ਚਲੋ, ਆਹ ਸੇਵਾਦਾਰ ਬੜੇ ਆਉਂਦੇ ਆ, ਲੰਗਰ ਪਾਣੀ ਦੇ ਦਿੰਦੇ ਆ, ਕੋਈ ਸੌਦਾ ਪੱਤਾ ਦੇ ਦਿੰਦਾ, ਕੋਈ ਦੁੱਧ ਦੇ ਦਿੰਦਾ, ਕੋਈ ਖੰਡ ਪੱਤੀ ਦੇ ਦਿੰਦਾ, ਰੋਟੀ ਦਾਲ ਫੁਲਕਾ ਮਿਲ ਜਾਂਦਾ। ਉਹ ਮੈਡੀਕਲ ਦਵਾਈਆਂ ਵਾਲੇ ਆਉਂਦੇ ਆ, ਦਵਾਈਆਂ ਦਵਾਈਆਂ ਦੇ ਦਿੰਦੇ ਆ ਵੀ ਸੱਟ ਸੁੱਟ ਲੱਗੀ ਹੈ। ਤੇ ਬਾਕੀ ਆ ਵੀ ਡੰਗਰਾਂ ਵਾਸਤੇ ਵੀ ਆਉਂਦੀ ਹੈ ਤੂੜੀ, ਪੱਠੇ ਵੀ ਆਉਂਦੇ ਆ।
ਜਿਸ ਤਰ੍ਹਾਂ ਹੁਣ ਕੋਈ ਵਿਧਾਇਕ ਆਇਆ ਹੋਵੇ, ਕੋਈ ਲੀਡਰ ਆਣ ਕੇ, ਕਿਸੇ ਨੇ ਆਣ ਕੇ ਕੋਈ ਵੇਖਿਆ ਹੋਵੇ ਕੋਈ?
ਅਜੇ ਕੋਈ ਨਹੀਂ ਆਇਆ। ਅਜੇ ਤੁਹਾਡੇ ਇੱਕ ਪਾਰਟੀ ਆਈ ਸੀ ਤੇ ਤੁਹਾਡੇ ਵਰਗੀ, ਉਹ ਵੀ ਇਤਨਾ ਫੋਟੋ ਫਾਟੋ ਲਾ ਕੇ ਚਲ ਗਈ ਕੋਈ।
ਕੀ ਚਾਹੁੰਦੇ ਹੁਣ ਸਰਕਾਰ ਤੋਂ, ਮੰਗ ਕੀ ਕਰਦੇ?
ਕਮਰੇ ਤੇ ਬਣਾਉਣੇ ਹੀ ਪੈਣੇ ਆ। ਚਲੋ ਸਰਕਾਰ ਬਣਾ ਦੇ ਤੇ ਬੜੀ ਮਿਹਰਬਾਨੀ, ਨਾ ਬਣਾਏਗੀ ਤੇ ਹੁਣ ਆਪ ਕੀ, ਹੁਣ ਦਿਹਾੜੀਆਂ ਲਾ ਕੇ ਤੇ ਰੋਟੀ ਖਾਏ ਕਿ ਕਮਰੇ ਬਣਾਉਣ, ਕੀ ਕਰੇ? ਅਜੇ ਕਿੱਥੇ 6 ਮਹੀਨੇ ਚੱਲਣਾ, ਅਜੇ ਤੇ ਪੈਲੀਆਂ 'ਚ ਪਾਣੀ ਉਹ ਭਰਿਆ, ਕਿੱਥੇ ਕੰਮ ਕਰਨਾ ਜੀ?
ਇਹ ਸਨ ਪਿੰਡ ਪੱਖੋਕਿਆਂ ਦਾ ਇੱਕ ਗਰੀਬ ਪਰਿਵਾਰ, ਜਿਹਦਾ ਮਤਲਬ ਦੋ ਕਮਰੇ ਸੀ, ਇੱਕ ਤੇ ਬਿਲਕੁਲ ਜਿਹੜੀ ਛੱਤ ਜਿਹੜੀ ਆ ਢੱਠ ਚੁੱਕੀ ਆ, ਇੱਕ ਬਿਲਕੁਲ ਕੰਢੇ ਤੇ ਆ, ਉਹ ਵੀ ਛੱਤ ਜਿਹੜੀ ਆ ਢੱਠਣ ਵਾਲੀ ਆ। ਤੁਸੀਂ ਵੇਖ ਸਕਦੇ ਜੀ, ਉਹ ਕਾਫੀ ਜਿਹੜਾ ਨੁਕਸਾਨ ਜਿਹੜਾ ਹੈਗਾ ਵਾ, ਇੱਧਰ ਵਾਲਾ ਕਮਰਾ ਜਿਹੜਾ ਵਾ, ਇਹ ਕਾਫੀ ਜਿਹੜਾ ਵਾ ਢੱਠ ਚੁੱਕਿਆ ਵਾ।
ਇਹ ਜਿਹੜਾ ਕਮਰਾ ਵਾ, ਇੱਧਰ ਵਾਲਾ ਵੀ ਸਮਝੋ ਵੀ ਤੁਸੀਂ, ਇਹ ਵੀ ਇੱਕ ਢੱਠਣ ਕਿਨਾਰੇ ਹੀ ਹੈ। ਘਰ ਦਾ ਖਿਲਾਰਾ ਵੇਖੋ, ਇੱਕਦਮ, ਉਹਨਾਂ ਦਾ ਕਹਿਣਾ ਵਾ ਵੀ ਇੱਕਦਮ ਜਿਹੜਾ ਪਾਣੀ ਆ ਗਿਆ ਸੀ, ਗਲ ਗਲ ਪਾਣੀ ਚੜ੍ਹ ਗਿਆ ਸੀਗਾ, ਕੋਈ ਕੱਢਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ। ਤੁਸੀਂ ਵੇਖ ਸਕਦੇ ਜੋ ਕਾਫੀ ਪਿੰਡ ਪੱਖੋਕੇ ਗਰੀਬ ਪਰਿਵਾਰਾਂ ਦਾ ਹਾਲ ਦੇਖ ਲਓ, ਬਹੁਤ ਹੀ ਮਾੜਾ ਹੋਇਆ। Apna Punjab 24 News ਤੋਂ ਇਕਬਾਲ ਸਿੰਘ ਵਾਲੀਆ ਤੇ ਕਮਲਜੀਤ ਸਿੰਘ ਦੀ ਖਾਸ ਰਿਪੋਰਟ।